ਜੀ।
ਹਾਂਜੀ।
ਸਰ, ਪਹਿਲਾਂ ਤਾਂ ਮੈਨੂੰ ਸਭ ਤੋਂ ਵੱਧ ਖੁਸ਼ੀ ਇਹ ਹੈ ਵੀ ਅੱਜ ਮੈਂ ਤੁਹਾਡੇ ਸਾਹਮਣੇ ਖੜ੍ਹੀ ਹਾਂ ਅਤੇ ਤੁਸੀਂ ਮੇਰੇ ਪਿੰਡ ਦੇ ਵਸਨੀਕ ਹੋ ਕੇ ਮੇਰੇ ਸਾਹਮਣੇ ਹੋ।
ਕਿਹੜੇ ਤੁਸੀਂ ਕਿਹੜੇ ਲਾਣੇ ਚੋਂ?
ਸਰ, ਮੈਂ ਸੀਤਾ singh ਦੀ ਨੂੰਹ ਹੈ ਜੀ, ਜਿਹੜੇ ਜਗਸੀਰ singh ਫੌਜੀ ਸ਼ਹੀਦ ਹੋਏ ਸੀ ਪਿੱਛੇ ਜੀ, ਮੈਂ ਉਹਨਾਂ ਦੇ ਲਾਣੇ ਚੋਂ ਹੈ ਜੀ।
ਹਾਂ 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 ਹਾਂ, ਮੈਂ ਸਮਝ। ਅੱਛਾ ਅੱਛਾ,
ਮੇਰੇ ਜੀਜਾ ਜੀ ਵੀ ਫੌਜ 'ਚ ਨੇ ਇਸ ਟਾਈਮ।
ਨਾਜਰ singh, ਸੀਤਾ singh,
ਹਾਂਜੀ ਸਰ, ਮੈਂ ਸੀਤਾ singh ਦੀ ਨੂੰਹ ਹੈ ਜੀ।
ਸੀਤਾ singh.
ਹਾਂਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਮੇਰੀ ਹਾਰਟ ਬੀਟ ਇੰਨੀ ਜ਼ਿਆਦਾ ਤੇਜ਼ ਹੈ ਵੀ ਮੈਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਮੈਂ ਇੱਥੇ ਖੜੂੰਗੀ ਆ ਕੇ, ਹੈ ਨਾ। ਅਤੇ ਸਰ, ਜਦੋਂ ਮੇਰੇ ਕੋਲ ਫੋਨ ਗਿਆ, ਮੈਂ ਜਦੋਂ ਤੱਕ ਇੱਥੇ ਆ ਕੇ ਸਾਈਨ ਨਹੀਂ ਕੀਤੇ ਵੀ ਹਾਂ ਮੇਰਾ ਨਾਮ ਬੋਲਤਾ, ਮੈਨੂੰ ਯਕੀਨ ਨਹੀਂ ਆਇਆ। ਮੈਨੂੰ ਇਹ ਸੀ ਵੀ ਸ਼ਾਇਦ ਕਿਸੇ ਨੇ ਭੁਲੇਖੇ ਨਾਲ ਮੈਨੂੰ ਫੋਨ ਕਰਤਾ ਜਾਂ ਮੈਂ ਸੁਪਨੇ 'ਚ ਹੀ ਹਾਂ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਵੀ ਅੱਜ ਮੈਂ ਆਪਣੇ ਪਿੰਡ ਦੇ CM ਸਾਹਿਬ ਦੇ ਅੱਗੇ ਖੜ੍ਹੀ ਹਾਂ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਿਸੇ ਨੂੰ ਕੋਈ ਸਿਫਾਰਿਸ਼ ਜਾਂ ਕੋਈ ਪੈਸਾ ਤਾਂ ਨਹੀਂ ਦੇਣਾ ਪਿਆ?
ਸਰ ਨਹੀਂ, ਬਿਲਕੁਲ ਵੀ ਨਹੀਂ ਜੀ, ਕਿਉਂਕਿ ਮੇਰੀ ਆਸ ਖਤਮ ਸੀ ਜੀ। ਮੈਨੂੰ ਨਹੀਂ ਲੱਗ ਰਿਹਾ ਸੀ ਵੀ ਮੇਰਾ ਨੰਬਰ ਆਊਗਾ। ਜਦੋਂ 28 ਤਰੀਕ ਨੂੰ 5:17 ਤੇ ਮੇਰੇ ਫੋਨ 'ਤੇ ਨੰਬਰ ਆਇਆ, ਸਾਰੀਆਂ ਕੁੜੀਆਂ ਦੇ ਗਰੁੱਪਾਂ ਵਿੱਚ ਮੈਸੇਜ ਚੱਲ ਰਹੇ ਸੀ, ਮੈਨੂੰ ਫੋਨ ਆ ਗਿਆ, ਮੈਨੂੰ ਫੋਨ ਆ ਗਿਆ। ਮੈਂ ਦੇਖਦੀ ਸੀ, ਗਰੁੱਪ ਬੰਦ ਕਰ ਦਿੰਦੀ ਸੀ ਵੀ ਮੇਰਾ ਨਾਮ ਕਿੱਥੇ ਆਉਣਾ, ਹੈ ਨਾ।
ਹੂੰ ਹੂੰ।
ਅਤੇ ਜਦੋਂ ਮੇਰੇ ਫੋਨ 'ਤੇ ਨੰਬਰ ਆਇਆ, ਮੈਨੂੰ ਲੱਗਿਆ ਵੀ ਹਾਂ ਸ਼ਾਇਦ, ਹੈ ਨਾ। ਜਦੋਂ ਉਹਨਾਂ ਨੇ ਮੈਨੂੰ ਅੱਗੋਂ ਕਿਹਾ ਵੀ ਸੰਦੀਪ ਕੌਰ ਜੀ, ਤਾਂ ਮੇਰੇ ਦਿਲ 'ਚ ਇੰਨੀ ਖੁਸ਼ੀ ਵੀ ਮੈਨੂੰ ਸ਼ਾਇਦ ਉੱਥੋਂ ਹੀ ਫੋਨ ਆ ਗਿਆ। ਔਰ ਸਰ, ਮੈਂ ਸੱਚੀ ਦੱਸਾਂ, ਮੈਂ ਉਹਨਾਂ ਦੀ ਪੂਰੀ ਗੱਲ ਵੀ ਨਹੀਂ ਸੁਣੀ, ਮੈਂ ਪਹਿਲਾਂ ਹੀ thank you ਕਹਿ ਕੇ ਫੋਨ ਕੱਟਤਾ। ਉਸ ਤੋਂ ਬਾਅਦ ਮੈਂ ਕੁੜੀਆਂ ਤੋਂ ਪੁੱਛੀ ਜਾਵਾਂ, ਹੈ ਨਾ, ਵੀ ਜਾਣਾ ਕਿੱਥੇ ਆਪਾਂ ਨੇ। ਤਾਂ ਸਰ, ਸੱਚੀ ਕਹਿਣੀ ਆ ਵੀ ਅੱਜ ਹੁਣ ਯਕੀਨ ਹੋਇਆ ਵੀ ਹਾਂ ਮੇਰਾ ਸੱਚੀ ਨਾਮ ਆਇਆ ਔਰ ਮੈਂ ਸੱਚੀ ਸਰ.
ਤੁਹਾਡੀ ਮਿਹਨਤ ਹੈ, ਤੁਹਾਡੀ ਮਿਹਨਤ ਹੈ।
Thank you sir, thank you
ਤੇ ਟੇਕ ਹੋਰਾਂ ਦਾ, ਹੀਰੇ ਹੋਰਾਂ ਦਾ ਕੀ ਹਾਲ ਹੈ?
ਸਰ. ਠੀਕ ਨੇ ਜੀ।
ਠੀਕ ਨੇ?
ਹਾਂਜੀ, ਹੀਰਾ ਭਾਜੀ ਰਿਟਾਇਰ ਹੋ ਗਏ ਜੀ, ਬਿਜਲੀ ਬੋਰਡ 'ਚੋਂ ਰਿਟਾਇਰ ਹੋ ਗਏ ਸਰ।
ਮੇਰੇ ਵੱਲੋਂ ਸੱਚ ਹੈ ਜੀ। ਅੱਜ ਰਿਟਾਇਰ ਹੋ ਗਿਆ ਹੀਰਾ।
ਹਾਂਜੀ ਸਰ,
ਤੇ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਠੀਕ ਹੈ sir, thank you sir, ਸਤਿ ਸ਼੍ਰੀ ਅਕਾਲ ਜੀ।
Thank you, thank you, ਧੰਨਵਾਦ।
ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਸਾਡੇ ਪਿੰਡ ਦੀ ਧੀ ਨੂੰਹ ਆ ਜੀ, ਇਹਨੂੰ ਮੈਂ ਸ਼ਗਨ ਦੇਣਾ ਆ। ਇਸ ਕਰਕੇ ਖਾਸ ਤੌਰ 'ਤੇ ਇਹਨਾਂ ਨੂੰ ਸਟੇਜ ਦੇ ਉੱਤੇ ਬੁਲਾਇਆ ਜੀ। ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਸਾਡੇ ਪਿੰਡ ਦੀ ਧੀ ਨੂੰਹ ਆ ਜੀ, ਇਹਨੂੰ ਮੈਂ ਸ਼ਗਨ ਦੇਣਾ ਆ। ਇਸ ਕਰਕੇ ਖਾਸ ਤੌਰ 'ਤੇ ਇਹਨਾਂ ਨੂੰ ਸਟੇਜ ਦੇ ਉੱਤੇ ਬੁਲਾਇਆ ਜੀ।